ਕੀ ਆ ਬਾਬਾ ਬੰਦਾਬਾਦਰ ਕਾਲਜ ਜਿਹੜੀ ਕੋਲੇ ਜੜਾ ਹੈਗਾ ਇਹਦਾ 3rd ਇਅਰ ਦਾ ਸਟੂਡੈਂਟ ਸੀਗਾ ਕਾਰਤਿਕ ਨਾਸਿਕ ਹ ਉਸ ਦਾ ਬਿਹਾਰ ਦਾ ਰਹਿਣ ਵਾਲਾ ਹੈ। ਔਰ ਇਹਨੇ ਆਪਣੇ ਹੋਸਟਲ ਦੇ ਵਿੱਚ ਕਮਰੇ ਦੇ ਵਿੱਚ ਸੁਸਾਇਡ ਕੀਤੀ ਹੈ। ਸੋ ਇਹ ਸੁਸਾਇਡ ਦਾ ਹੀ ਮਾਮਲਾ ਹੈ ਔਰ ਸਾਨੂੰ ਇਸ ਦੇ ਜਿਹੜੇ ਐਵੀਡੈਂਸ ਹੈ ਉਹ ਸਾਰੇ ਹੈ ਫੋਰੈਂਸਿਕ ਟੀਮ ਟਾਈਮ 'ਚ ਪਹੁੰਚ ਗਈ। ਫੋਰੈਂਸਿਕ ਟੀਮ ਨੇ ਸਾਰੀ ਰਿਕਾਰਡਿੰਗ ਸਾਰੀ ਫੋਰੈਂਸਿਕ ਜਿਹੜੇ ਐਵੀਡੈਂਸਿਸ ਸੀਗੇ ਉਹ ਕਲੈਕਟ ਕਰ ਲਏ। ਸੋ ਇਸ ਤੋਂ ਬਾਅਦ ਜਿਹੜੀ ਬੰਦਲੀ ਕਾਰਵਾਈ ਹੈ ਉਸ ਤੋਂ ਤੱਕ ਕੀਤੀ ਗਈ। ਕਲੀਨਿੰਗ ਕਾਰਵਾਈ